ਸੱਦੀ ਸੀਰਸੋ। ਆਪਾਂ ਜ਼ਿੰਦਗੀ ਸੀਰਸ ਦਿਓਣਾ। 15 ਦਿਨ ਹੋ ਗਏ ਹਾੜਾ ਆਇਆ ਤੂੰ। ਬਾਜਾ ਸਾਹਿਬ। 15 ਦਿਨ ਹੋ ਗਏ ਹਾੜਾ ਆਇਆ ਤੂੰ। ਛੇਰ ਨੂੰ ਡੈਸ ਕਰੋ ਛੇਰ ਨੂੰ। ਸਾਥ ਜਿਹੜੇ ਜਾ ਸੋਲੋ। ਜੀ। ਇਹ ਸਾਨੂੰ ਬਖੌਲ ਕਰਦੇ ਆ। 15 ਦਿਨ ਹੋ ਗਏ ਹਾੜਾ ਆਇਆ ਤੂੰ। ਇਹ ਸੁਲਤਾਨ ਕੋ ਲੋਧੀ ਗਏ ਪੰਮੂਗਾਂ ਤੇ ਚੜ ਕੇ। ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨੂੰ ਲੱਗੀ। ਆ ਬੈਠਾ ਆਪ ਦੀ ਦਵਤਾ। ਜਿਹੜਾ ਕਹਿੰਦਾ ਜਾਂਦਾ ਮੇਰਾ ਉੱਤੇ। ਉੱਧੇ ਗੱਲਾਂ ਕਰਦੇ ਜਾਂਦੇ ਯਾਰ ਲੈ ਲੈ ਟੇ ਬੈਠੋ ਤਾਂ ਤਰਕ ਅਹੀਂ ਤਰਕ ਨਹੀਂ ਚੜੇ ਅਹੀਂ ਤਰਕ ਨਹੀਂ ਚੜੇ ਓ ਤੁਸੀਂ ਬੈਠੋ ਯਾਰ ਗਾ ਤੂੰ ਜਾਂਦੀ ਸੁਰਦੇ ਦੀ ਜੇ ਰੋਡ ਹਿੱਟ ਜਾਵੇ ਸਭ ਦੇਖੋ ਜੇ ਰੋਡ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਧਿਆ ਗਿਆ ਸੀਗਾ ਵਾਹ ਬੇਸ਼ਾਂਦੀ ਤੜਾ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਕਿਸੇ ਨੂੰ ਨਹੀਂ ਸਰ ਹਰ ਗੱਲ ਤੇ ਸਾਨੂੰ ਟਿੱਛੜਾ ਕਰਦੇ ਆ مخਾਲ ਕਰਦੇ ਆ ਸਰ ਬਹੁਤ مخਾਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਜਨਾਲੇ ਦੀ ਪੰਜਾਬ ਦੀ ਵੀ ਕੱਦਨੀ ਚਾਹੁੰਦਾ ਅਦਾਲਤ ਸਾਹਿਬ ਸਵੱਦ ਦੇ ਉੱਤੇ ਐ ਅਸੀਂ ਜੱਗਾਂ ਦੀ ਮਾਦਵੀ ਚੱਲਦੇ ਆ ਅਸੀਂ ਸਭ ਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗਲਤੀ ਉਹ ਕਰਨੀ ਚਾਹੀਦੀ ਸੀ ਸਪੀਕਰ ਸਾਹਿਬ ਕੋਨੇਵਾਨ ਮਾਸੀਵਾ ਸਿੰਘੋ ਕੇ ਨਿਸੋ ਕੇ ਜੱਟਾ ਪਸ਼ੀਆ ਸਜਾਦਾ ਧੂੜੇ ਵਾਲ ਮੰਗਲ ਸੋ ਦਰਿਆ ਬੂਸਾ ਬਲਕ ਬੂਨਾ ਸਭ ਮੈਂ ਤੁਹਾਨੂੰ ਕਦੋਂ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਦੇ ਦਣਾ ਉਹ ਲੋਕ ਅੱਜ ਸਦਨ ਦੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਿਹਾ ਕਿ ਸਦਨ ਨਾਲ ਸਾਡੇ ਵੱਲ ਕੀ ਫੈਸਲਾ ਕਰਦਾ ਪਰ ਸਦਨ ਚ ਕੀ ਹੋ ਰਿਹਾ ਸਤੰਤ ਜੇ ਕੋਤੀ ਹੋਗਾ ਦੋਸ਼ ਛਲਾਵੇ ਸਤ ਦੋਸ਼ ਦੇ ਦੋਸ਼ ਹੱਕ ਹੱਕਾ ਦੀ ਤੁਸੀਂ ਉਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆ ਗਏ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲਸਰ ਨੇ ਉਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਿਆਰਾ ਇੱਕ ਕਰਜ ਵੀ ਸਭ ਅਵੇਤ ਬਾਗੀ ਉਥੇ ਮਾਨੂੰਥਲ ਬਣ ਗਿਆ ਸਦ ਮੈਂ ਦੇਤੇ ਹੋਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆ ਵਾਲੀ ਤਾਹ ਤੋਂ ਬਾਹਰ ਜਾਂਦਾ ਕਿਸਾਨ ਉਹਨੂੰ ਸਰ ਬਿਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਦਾ ਜਾਇਆ ਸੀਗਾ ਇਦਾਂ ਮਜ਼ਾਦ ਡਾ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਦ ਡਾਲੋ ਜਿੰਨਾ ਮਰਜ਼ੀ ਮਜ਼ਾਦ ਡਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਾਂ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅਸਾਂ ਜਾ ਕੇ ਦੇਖੋ ਫਾਸ ਦੀ ਇੱਕ ਕਮੇਟੀ ਬਣਾਓ ਵਦਾਲ ਸਵਾਦੀ ਇੱਕ ਕਮੇਟੀ ਬਣਾਓ ਵਾਦੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਲੀਬਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਦੀ ਵਗੇ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ ਸਾਡੇ ਬੁੱਧਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਜ਼ਾਰ ਕਹਿਨੇ ਆ ਤੇ ਕੇਂਦਰ ਸਰਕਾਰ ਦਖਲਅਧੀ ਕਰੇ ਅਸੀਂ ਬਾਰਡਰ ਤੇ ਲੜਦੇ ਆ ਅਸੀਂ ਬਾਰਡਰ ਤੇ ਬੈਠੇ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦੁਆਦਾ ਸਾਡਾ ਸਭ ਸਭ ਕੁਝ ਉੱਜੜ ਗਿਆ ਸਾਡੇ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾ ਫਸਲਾ ਜਿਹੜੀਆਂ ਖੁਰਦੀਆਂ ਵੇਖੇ ਆਣ ਗਿਆ ਅੱਜ ਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ ਟਾਲਿਆ ਕੰਬਾਈ ਦਾ ਹੱਲਾ ਸਭ ਲੋਕਾਂ ਦੇ ਘਰ ਆਣ ਗਏ ਲੋਕਾਂ ਦੇ ਘਰ ਆਣ ਗਏ ਸਾਡੇ ਗਰੀਬਾਂ ਦੇ ਘਰ ਜੜ ਗਏ ਫਸਲਾ ਜੜ ਗਿਆ ਕਮਾਲ ਜੜ ਗਏ ਤੇ ਲੋਕ ਜਿਹੜੇ ਕੰਮ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀ ਆ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ ਸਾਨੂੰ ਮਾਰ ਜਾ ਕਿੱਦਾਂ ਮਰੇ ਕਹ ਦਊਗਾ ਮਾਜਾ 20 ਲੱਖ ਦਾ ਕਿਲਾ ਸੀਗਾ ਉੱਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵੰਤ ਸਿੰਘ ਮਾਨ ਜੀ ਤੁੰ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਰੀ ਕਮੀ ਹੈ ਵਾਈਡ ਅਪ ਕਰ ਲੋ ਮੈਂ ਬੇਰ ਦਿੱਲੀ ਕਰਦਾ ਰੋਪੜ ਨੂੰ ਲੈ ਕੇ ਸਾਰਾ ਨੇ ਬੋਲੇ ਬਸ ਸਭ ਤੋਂ ਤਨ ਗੱਲਾਂ ਕਰੀ ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਟ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਟ ਕੱਢ ਰਹੇ ਫਸਲ ਕੰਡਿਆ ਦੀ ਤਾਂ ਤੋਂ ਬਾਅਦ ਇਹ ਤਾਂ ਬੀਐਸਐਫ ਦੇ ਗੇਟ ਲੱਗੇ ਆ 7 7 ਫੁੱਟ ਦੇ ਹੇਠਾ ਸਾਡੇ ਇਹਨਾਂ ਨੂੰ ਪੁੱਛੋ ਕਿੱਦਾਂ ਦੇ ਕਰੂਗੀ ਉਹ ਕਿੰਦੇ ਸਰਕਾਰ ਦੇ ਅੰਦਰ ਆਉਂਗੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚਾਹੁੰਦੇ ਹੋ 50 ਕਿਲੋਮੀਟਰ ਬੀਐਸਐਫ ਦੇ ਅੰਦਰ ਆਉਂਦੇ ਹੋ ਸਰ ਹੋਣੀ ਅਹੀ ਆਉਂਦੇ ਹੁਣ ਕਿੱਥੇ ਕਿੰਦੇ ਸਰਕਾਰ ਸਰ ਹੁਣ ਕਿੰਦੇ ਸਰਕਾਰ ਕਿੱਥੇ ਆ ਫਰ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਗ ਕਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜ਼ਾਰਾਂ ਇੱਕ ਜਵੀ ਦੁਰਗੀ ਆਉ ਮੈਂ ਤੁਹਾਨੂੰ ਦੱਸ ਦਾਂ ਕਿਦਾਂ ਟਰੈਕਟਰ ਲੋਕ ਧਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਧਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਬਿਠਾ ਦੇ ਦੇਖਣ ਦੇ ਅੱਜ ਦੇ ਸੈਸ਼ਨ ਨੂੰ ਸੰਤਾਨ ਭੋਂਗੋਦੀ ਦੇ ਲੋਕ ਵੇਖਣ ਦੇ ਸਤਾਂ ਤੋਂ ਲੋਦੀ ਦੇ ਲੋਕ ਦੇਖਦੇ ਅਸਲ ਸੋਚ ਬੋਲਦੇ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁਰਤ ਬੈਠਾ ਸਤੋ ਦੇਖਦੇ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ بڑے بڑے ਵੱਡੇ ਮਹਬੂਤਸਾ ਨਾਲ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸੰਗ ਸਾਡੇ ਸੁਭਾਨ ਸਿੰਘ ਜੀ ਬਾਬਾ ਦਿੱਤਾਰ ਸਿੰਘ ਜੀ ਤੰਦਾਲ ਨਾਲੇ ਬਾਬਾ ਸੁੱਖਾ ਸਿੰਘ ਸਹਾਲੀਆ ਵੇ ਸਭ ਇੱਥੇ ਬੰਦ ਬੰਨ੍ਹਦੇ ਸੇਵਾ ਕਰਦੇ ਆ ਜਾਨੀ ਨਿਕ ਗੀਤ ਸਿੰਘ ਜੀ ਕਾਲ ਤੱਕ ਦੇ ਸਾਬਕਾ ਜ਼ਾਇਦਾਦ ਬਾਬਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਮਡਾਵਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰਾਉਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਦੀ ਲੱਗੇ ਸਾਡੇ ਐਮਪੀ ਸਾਹਿਬ ਸੰਦੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਟ੍ਰੈਕਟਰ ਤੋਂ ਹੁੰਦੇ ਆ ਸਾਬ ਕਿੱਥੇ ਗਏ? ਅੱਜ ਇਹਨਾਂ ਨੇ 75 ਸਾਲ ਦੇ ਚੇਤ ਰਾਜ ਕੀਤਾ ਕਿੱਥੇ ਗਏ? ਕਿੱਥੇ ਗਏ ਸਾਬ? ਬੰਬੂ ਘਾਟਾਂ ਦੇ ਚੜ੍ਹ ਗਏ ਦੀ ਉਹ ਸੋਲ ਲੋਗਰ। ਬਲਿਆ ਕਿੱਥੇ ਗਏ ਸਾਬ? ਸੁਣੋ ਬਈ ਸਾਡੀ ਸੁਣ ਲੋਣ। ਸੁਣੋ ਬਾਜਾ ਸਾਹਿਬ ਸੁਣ ਲੋ। ਸੁਣ ਲੋ ਸੁਣ ਲੋ ਸੁਣ ਲੋ ਸੁਣੋ ਸੁਣੋ ਕਿੱਥੇ ਗਏ? ਸੁਣੋ। ਆਹ ਸੁਣੋ ਜੀ ਉਹ ਡੈਸਟਰੋ ਆਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿੜਾ ਕਿਹਾ ਜਾਂਦਾ ਰਿਕਾਰਡ ਲਾਗਿਤਾ ਜਾਵੇ ਚੇਰ ਨੂੰ ਡੈਸਟਰੋ ਮੈਂ ਚੇਰ ਨੂੰ ਡੈਸਟਰੋ ਕਰਾਂ ਨੀ ਬੋਨ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਜਾ ਜੀ ਬੈਠੋ ਤੁਸੀਂ ਸਾਬ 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 ਨਵੀਂ ਅਕਾ ਸੁਣੋ ਤੁਸੀਂ ਤੁਸੀਂ ਤੋਂ ਗੱਲ ਕੁੜੀ ਗੱਲ ਲੈਣੇ ਇਹ ਹੀ ਇਸ ਅਬਾਉਟ ਟ ਫਿਨਿਸ਼ ਹੀ ਇਸ ਅਬਾਉਟ ਟ ਫਿਨਿਸ਼ ਸਭ ਜੀ ਹੀ ਇਸ ਅਬਾਉਟ ਟ ਫਿਨਿਸ਼ ਜੀ ਜੀ ਬੜਾ ਬੜਾ ਮਾਬੂਸ ਸੈਕ उत्तराखंड तो यूपी तो हरियाणा राजस्थान तो दिल्ली तो पंजाब के कोने पंजाबी गए ट्रालिया भर भर के ट्रक भर भर के उन्होंने बांह फी साल लीडर गए मोदी साहब ने संतरी मंत्री भेजे अपने खाली हथी गए खाली हथी वापस आ गए कुछ नहीं दिता असंदा मैं अज भी काउस ਕੈਦੀ ਨਾਲੇ ਨੂੰ ਦਬਾ ਦਾ ਪੈਸਾ ਦੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੇ ਸੀ ਸੈਦਾ चौहान ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਹਿਬ ਇਹਨਾਂ ਦਾ ਬੇਟਾ ਆਇਆ ਅੱਜ ਇਹਦਾ ਚਾਹ ਦੇ ਕਿੰਨ ਨੇ ਇਹਨਾਂ ਦਾ ਬੇਟਾ ਆਇਆ ਗੋਲ ਗਾਂਦੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਂ ਕਿਹਾ 20 ਦਿਨ ਬਾਅਦ ਆਇਆ ਚਲੋ ਕੋਸਟ ਕੋਈ ਤਾਂ ਦੇਖੇ ਜਾਣਗੇ ਅਸਲਮੈਂ ਸਪੀਕਰ ਸਾਹਿਬ ਸੇਰੇਮੈਂ ਕੈਲਕੂਲੇਟ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਜੋਬ ਸਿੱਖਿਤਾਏ ਜਾਂਦੇ ਉਹਨਾਂ ਦਾ ਨਾਕਸਪੈਂਡ ਕੀਤਾ ਜਾਵੇ ਠੀਕ ਚਲੋ ਮੈਂ ਕਹਿ ਤੂੰ ਹੋ ਗਿਆ ਹੋ ਗਿਆ ਮੈਂ ਆਪਣੀ ਗੱਲ ਕਹਿਤੀ ਆ ਲੈਟ him ਕੰਪਲੀਟ ਲੈਟ him ਕੰਪਲੀਟ ਲੈਟ him ਕੰਪਲੀਟ ਫੁੱਲ ਤਾਰ ਦੇ ਦਿਓ ਜੀ ਬੋਲੋ ਜੀ ਇਹਨੋਂ ਪਹਿਲੇ ਗੱਲ ਸਰ ਇਹ ਆਪਣੀ ਇੱਕ तो so, yeah, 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 कर yeah. सादा लीडर हो आया, हो हो गया गया एक सही। बैठो बारी बारी, बारी इंटरप्ट चलो जी बोलो बोलो जी बोलो, बोलो, जी, बोलो। oh, बैठो ही बोलो बोलो साहब साहब सुनो बैठो जी बैठो

ਬੋਲਣਾ ਕਿ ਨਕਸ਼ਾ ਜੀ ਮੈਂ ਬੋਲਣਾ ਮਹਾਰਾਜ ਤੁਸੀਂ 15 ਮਿੰਟ ਲੈ ਗਏ ਹੋ ਚਲੋ ਇਹ ਕੋਈ ਨਾ ਤੂੰ ਦਬਾ ਉਹ ਤੁਹਾਡੀ ਆਪਣੀ ਗੱਲ ਆਪਾਂ ਸਾਰੇ ਇਹਨਾਂ ਨੂੰ ਬੋਲ ਤੁਸੀਂ ਆਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਲਿਖਿਆ ਦੇ ਅਸੀ ਸਾਹਿਬ ਅਮਰ ਸਾਹਿਬ ਚਲੋ ਬੋਲੋ ਜੀ ਤੁਸੀਂ ਦਾ ਬੱਚਾ ਟੀਕਾ ਲੱਗਦਾ ਫ੍ਰੀ ਤੁਸੀਂ ਬੋਲੋ ਜੀ ਸਾਹਮਣੇ ਉੱਤੇ ਜਵਾਬ ਦੇਣ ਲੱਗਾ 6 ਆ ਜਿਹੜਾ ਬਾਜੋ ਸਾਹਿਬ ਕਹਵੇ ਇੱਕ ਨਾ ਟੁੱਟੀ ਸੀ ਵੀ ਇਹ ਗੱਲ ਕਾਵੇ ਸਭ ਮੇਰਾ ਪੀਆ ਮੁਖਤਾਰ ਆਸ ਸਖਾਵਾ ਮੁੰਡਾ ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਾਥ ਤੋਂ ਜੇ ਸਭ ਇੱਕ جناب ਉਸ ਤੋਂ ਬਿਚਾਰੇ ਕੋਈ ਜ਼ਮੀਨ ਨਾ ਕਹਿੰਦੇ ਜੀ ਉਹਨਾਂ ਨਾਲ ਕੋਲਦੀ ਮੇਰਾ ਨਾਮ ਲਿੰਦਾ 24 ਘੰਟੇ ਮੇਰਾ ਕਾ ਦਿੰਦਾ ਸਭ ਮੈਂ ਪਿੰਡ ਦੇ ਦੋ ਧੜਿਆਂ ਦੇ ਆਪ ਕੋਈ ਤੋਰਦੀ ਸੀ ਬਣਾਉਂਦੀ ਸੀ ਸਭ ਕੁਝ ਕਰਦਾ ਮੈਂ ਅਕੋ ਗੱਲ ਕਹਿ ਦਿਆ ਸੀਗਾ ਸਮਝੋ ਜੀ ਰਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਿਆ ਬੱਚੂ ਰੁੜ ਗਏ ਆਪਾਂ ਰਾਜਨੀਤੀ ਕਰਨ ਲੱਗੇ ਐ ਲੈ ਜਮ ਕਪਲੀ ਇਹਨਾਂ ਨਾਲ ਲੋਕ ਦੇਖਦੇ ਆ ਇਹਨਾਂ ਨਾਲ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇ ਹੀ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ ਜ਼ਿੰਦ ਸ਼ਹਿਰੀ ਕਲਸੀ ਵੇਖੋ ਜੀ ਸ਼ਹਿਰੀ ਕਲਸੀ ਜੀ ਸ਼ਹਿਰੀ ਕਲਸੀ ਜੀ ਬੈਠੋ ਹੋ ਗਈ ਜੀ ਹੋ ਗਈ ਥੈਰੀ ਕਲ ਸੀ ਤੁਸੀਂ ਬਾਅਦ ਕਰ ਲਿਓ ਬਾਅਦ ਕਰ ਲਿਓ ਥੈਰੀ ਸ਼ੈਰੀ ਕਲ